ਮੈਂ ਸੰਦੀਪ ਬਰਮਾ ਜੀ ਪੰਜਾਬ ਪ੍ਰਧਾਨ ਗਊ ਸੁਰੱਖਿਆ ਸੇਵਾ ਦਲ ਰਮપરા ਫੂਲ ਜ਼ਿਲ੍ਹਾ ਬਠਿੰਡਾ ਜੀ ਇਹ ਜੀ ਸਾਨੂੰ ਗੁਪਤ ਸੂਚਨਾ ਮਿਲੀ ਸੀ ਕਿ ਕੋਟਕ ਪੂਰਾ ਸਾਈਡ ਤੋਂ ਮੋਗਾ ਸਾਈਡ ਇੱਕ ਗਊਆਂ ਦੀ ਤਸਕਰੀ ਵਾਲਾ ਟਰੱਕ ਜਾ ਰਿਹਾ ਜਿਸ ਦੇ ਵਿੱਚ 10 ਦੇ ਗਰੀਬ ਤਨ ਤਨ ਕੇ ਬੇਰਹਿਮੀ ਦੇ ਨਾਲ ਗਊਆਂ ਲੋਡ ਕੀਤੀਆਂ ਹੋਈਆਂ ਨੇ ਅਸੀਂ ਇਸ ਦੀ ਇਨਫੋਰਮੇਸ਼ਨ ਕੰਟਰੋਲ ਰੂਮ ਮੋਗਾ ਨੂੰ ਦਿੱਤੀ ਤੇ ਪੁਲਿਸ ਨੇ ਬਹੁਤ ਹੀ ਮੁਸਤੈਦੀ ਦੇ ਨਾਲ ਆਪਦੀਆਂ ਪੁਲਿਸ ਪਾਰਟੀ ਦੀਆਂ ਪੀਮਾਂਤ ਐਨਾਂਤ ਕੀਤੀਆਂ ਪਰ ਤੁਸੀਂ ਤਸਕਰਾਂ ਦੇ ਇੰਨੇ ਹੌਸਲੇ ਬਲੰਦ ਕਿ ਰਸਤੇ ਦੇ ਵਿੱਚ ਸਾਡੀ ਗਊ ਸੁਰੱਖਿਆ ਸੇਵਾਦਲ ਦੀ ਗੱਡੀ ਨੂੰ ਵੀ ਟੱਕਰ ਮਾਰੀ ਔਰ ਪੰਜਾਬ ਪੁਲਿਸ ਦੀ ਗੱਡੀ ਵੀ ਗੱਡੀ ਨੂੰ ਵੀ ਟੱਕਰ ਮਾਰੀ ਜਿਸ ਦੇ ਵਿੱਚ ਦੋ ਜਵਾਨ ਪੰਜਾਬ ਪੁਲਿਸ ਦੇ ਜ਼ਖਮੀ ਹੋ ਗਏ ਜੀ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਜਦੋਂ ਪੁਲਿਸ ਨੇ ਤਿੰਨ ਗੱਡੀਆਂ ਇਸ ਦੇ ਮਗਰ ਲਾਈਆਂ ਮੋਗਾ ਤੋਂ ਲੁਧਿਆਣਾ ਰੋਡ ਤਕਰੀਬਨ ਕੋਈ 57 ਕਿਲੋਮੀਟਰ ਦੇ ਏਰੀਏ ਦੇ ਵਿੱਚ ਆ ਜਦੋਂ ਗੱਡੀ ਨੂੰ ਕਾਬੂ ਕੀਤਾ ਗਿਆ ਪੁਲਿਸ ਵੱਲੋਂ ਤਾਂ ਇੱਕ ਤਸਕਰ ਕਨੈਕਟਰ ਸਾਈਡ ਤੇ ਜਿਹੜਾ ਬੈਠਾ ਸੀ ਉਹ ਮੌਕੇ ਤੋਂ ਫਰਾਰ ਹੋ ਗਿਆ ਔਰ ਡਰਾਈਵਰ ਨੂੰ ਪੰਜਾਬ ਪੁਲਿਸ ਮੋਗਾ ਵੱਲੋਂ ਕਾਬੂ ਕੀਤਾ ਗਿਆ ਕਿਸ ਤਰ੍ਹਾਂ ਦੀ ਮੰਗ ਕਰਦੇ ਆ ਦੇਖੋ ਜੀ ਅਸੀਂ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਆਏ ਦਿਨ ਗਊਆਂ ਦੀ ਤਸਕਰੀ ਹੁੰਦੀ ਰਹਿੰਦੀ ਹੈ ਵੀ ਜੇਕਰ ਇਸ ਨੂੰ ਨਾ ਰੋਕਿਆ ਗਿਆ ਤਾਂ ਅਸੀਂ ਸਾਰੇ ਹੀ ਹਿੰਦੂ ਸੰਗਠਨ ਇਕੱਠੇ ਹੋ ਕੇ ਇੱਕ ਨਾ ਦਿਨ ਇੱਕ ਇਹ ਜਾਊਗਾ ਕਿ ਅਸੀਂ ਸੜਕਾਂ ਤੇ ਇਕੱਠੇ ਹੋਵਾਂਗੇ ਪਰ ਸਾਨੂੰ ਐਸਐਸਪੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਹੈ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਹਾਂ ਜੀ ਮੈਂ ਉਹੀ ਦੱਸ ਰਿਹਾ ਜੀ ਪੰਜਾਬ ਦੇ ਵਿੱਚ ਤਕਰੀਬਨ ਕੋਈ 550 ਦੇ ਕਰੀਬ ਗਊਸ਼ਾਲਾ ਨੇ ਜਿਦੇ ਵਿੱਚ 2 ਲੱਖ ਦੇ ਕਰੀਬ ਗਊ ਧਨ ਔਰ 2 ਲੱਖ ਗਊ ਧਨ ਜਿਹੜਾ ਸੜਕਾਂ ਤੇ ਫਿਰ ਰਿਹਾ ਪੰਜਾਬ ਦੇ ਵਿੱਚ ਜਿਹੜੀਆਂ ਸਰਕਾਰਾਂ ਕਾ ਉਸ ਇਸ ਲੈ ਰਹੀਆਂ ਉਹ ਬਿਲਕੁਲ ਦੇ ਨਹੀਂ ਰਹੀਆਂ ਔਰ ਇੱਕ ਗੱਲ ਮੈਂ ਹੋਰ ਦੱਸਦਾ ਜਿਹੜੀ 550 ਗਊਸ਼ਾਲਾ ਬਣੀਆਂ ਹੋਈਆਂ ਨੇ ਉਹਦੇ ਵਿੱਚ ਦੋ ਤਰ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ ਦੇਖੋ ਯੋਗਦਾਨ ਜ਼ਿਮੀਦਾਰਾਂ ਦਾ ਵੀ 50% ਹਰਾ ਤੇ ਤੂੜੀ ਕਿੰਡਾਂ ਦੇ ਵਿੱਚੋਂ ਆਉਂਦਾ ਔਰ ਜਿਹੜੇ ਹਿੰਦੂ ਕਮਿਟੀ ਦੇ ਲੋਕ ਆ ਉਹ ਇਹਨਾਂ ਨੂੰ ਸਾਮ ਰਹੀ ਨਹੀਂ ਪਰ ਇਹ ਆ ਕਿੱਥੋਂ ਰਿਹਾ ਕਿਉਂਕਿ ਹਿੰਦੂਆਂ ਕੋਲੇ ਗਊਆਂ ਨਹੀਂ ਰੱਖੀਆਂ ਵੀ ਆ ਜਦੋਂ ਉਹਨਾਂ ਕੋਲੇ ਗਊਆਂ ਹੈ ਹੀ ਨਹੀਂ ਤਾਂ ਛੱਡਣਗੇ ਕਿੱਥੋਂ ਇਹ ਪਿੰਡਾਂ ਦੇ ਵਿੱਚੋਂ ਡੈਰੀਆਂ ਦੇ ਵਿੱਚੋਂ ਹੀ ਆ ਰਿਹਾ ਸਰਕਾਰ ਨੂੰ ਇਹਨਾਂ ਤੇ ਵੀ ਨੱਤ ਪਾਉਣੀ ਚਾਹੀਦੀ ਹੈ ਜਿਹੜੀਆਂ ਡੈਰੀਆਂ ਵਾਲੇ ਨੇ ਅਕਸਰ ਉਹੀ ਇਹਨਾਂ ਨੂੰ ਬਾਹਰ ਛੱਡ ਰਹੇ ਨੇ ਸਰ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ जोगਿੰਦਰਪਾਲ ਸ਼ਰਮਾ ਵਿਸ਼ਵ ਹਿੰਦੂ ਸ਼ਕਤੀ ਤੋਂ ਰਾਸ਼ਟਰੀ ਅਧਿਅਸ ਸ਼ਰਮਾ ਜੀ ਅੱਜ ਥਾਣੇ ਦੇ ਵਿੱਚ ਪਹੁੰਚੋ ਕੀ ਮਾਮਲਾ ਹੈ ਮਾਮਲਾ ਰਾਤੀ ਸਾਡੇ ਗਾਉਂ ਸੁਰੱਖਿਆ ਦੇਵਦ ਸੇਵਾਦਾਲ ਦੇ ਸੰਦੀਪ ਵਰਮਾ ਜੀ ਇਹਨਾਂ ਦਾ ਰਾਤੀ ਫੋਨ ਆਇਆ ਇਹਨਾਂ ਨੇ ਰਾਤੀ ਇਹਨਾਂ ਨੂੰ ਇਨਫੋਰਮੇਸ਼ਨ ਸਗੀ ਕਿ ਮੋਗੇਵਾਲ ਦੀ ਇੱਕ ਗੱਡੀ ਕੋਟਕਪੂਰਾ ਤੋਂ ਆਣੀ ਹੈ ਜਿੰਦੇ ਚ ਗੋਂਦਨ ਵਿੱਚ ਹੈਗਾ ਤੇ ਇਹ ਇਹਨਾਂ ਦਾ ਪਿੱਛਾ ਕਰਦੇ ਹੋਏ ਮੋਗੇ ਆਏ ਇਹਨਾਂ ਨੇ ਪਹਿਲਾਂ ਕੋਲ ਵੀ ਕੀਤੀ ਸਾਨੂੰ ਉਸ ਤੋਂ ਬਾਅਦ ਇਹਨਾਂ ਨੇ ਹੈ ਕੰਟਰੋਲ ਰੂਮ ਤੇ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਆ ਗੱਡੀ ਲੁਧਿਆਣਾ ਰੋਡ ਤੇ ਫੜੀ ਹੈ ਜੀ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰ ਰਹੇ ਹੁੰਦੇ ਜੀ ਮੰਗੇ ਇਹੀ ਹੈ ਸਾਡੀ ਕਿ ਆਏ ਦੇ ਨੇ ਕਿਤੇ ਨਾ ਕਿਤੇ ਮੈਂ ਪਹਿਲਾਂ ਵੀ ਇੱਕ ਵੀਡੀਓ ਤੁਸੀਂ ਦੋ ਮੇਰੀਆਂ ਦੇਖੀਆਂ ਹੋਣਗੀਆਂ ਪਹਿਲਾਂ ਵੀ ਇੱਥੋਂ ਦੇ ਗਾਵਾਂ ਦੇ ਟਰੱਕ ਭਰੇ ਹੋਏ ਨਿਕਲਦੇ ਆ ਇਹ ਜਿਹੜੇ ਜੰਮੂ ਕਸ਼ਮੀਰ ਨੂੰ ਟਰੱਕ ਜਾਂਦੇ ਆ ਕੱਟਣ ਵਾਸਤੇ ਇਹ ਆਪਾਂ ਨੂੰ ਰੋਕਿੰਦੀ ਕਰਨੀ ਚਾਹੀਦੀ ਆ ਸਾਡੀ ਸਰਕਾਰ ਦੇ ਵੱਲੋਂ ਉਹ ਸਾਰਾ ਕਾਊਸਾਸ ਵਗੈਰਾ ਸਾਰਾ ਕੁਝ ਲੈ ਰੇ ਆ ਪਰ ਫੇਰ ਵੀ ਇਹਨਾਂ ਦਾ ਬਿਲਕੁਲ ਵੀ ਧਿਆਨ ਨਹੀਂ ਹੈਗਾ ਇਹਨਾਂ ਦੇ ਸ਼ਰਮੋ ਜੀ ਪਤਾ ਲੱਗਿਆ ਇਹ ਕਹਿੰਦੇ ਵੀ ਗੱਡੀ ਦੇ ਨਾਲ ਜਿਹੜੀ ਮੁਲਾਜ਼ਮਾਂ ਦੀ ਗੱਡੀ ਵੀ ਟਕਰਾਈ ਜਿਹਦੇ ਵਿੱਚ ਕਹਿੰਦੇ ਮੁਲਾਜ਼ਮ ਵੀ ਜੰਮੇ ਹੋਏ ਆ ਬਿਲਕੁਲ ਜੀ ਇਹ ਜਦੋਂ ਸਾਨੂੰ ਸੂਚਨਾ ਮਿਲੇ ਉਸ ਤੋਂ ਬਾਅਦ ਜਿਵੇਂ ਮੁਲਾਜ਼ਮ ਗਏ ਆ ਨਾਲ ਇਹਨਾਂ ਦੇ ਦੋ ਗੱਡੀਆਂ ਕੀ ਤਿੰਨ ਗੱਡੀਆਂ ਨਾਲ ਸੀਗੀਆਂ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਫੜਨ ਦੀ ਪਰ ਜਿਹੜਾ ਕੀ ਹੈ ਤੇ ਇਹਨਾਂ ਨੇ ਫੇਟ ਗੱਡੀ ਦੇ ਵਿੱਚ ਮਾਰੀ ਤੇ ਦੋ ਮੁਲਾਜ਼ਮਾਂ ਦੇ ਜ਼ਖਮੀ ਵੀ ਹੋਏ ਆ ਥੋਫੜੀ ਗਈ ਗੱਡੀ ਉੱਤੇ ਕਿੰਨੇ ਨੇ ਨੇਰੇ ਦੇ ਵਿੱਚ ਗੱਡੀ ਦੇ ਵਿੱਚ 6 ਗੱਡੀ ਚੱਲ ਗੱਡੀ ਦੀ ਕਾਫੀ ਕਿਨਾ ਜਾਂਦੇ ਵੀਡੀਓ ਵੀ ਮੈਂ ਤੁਹਾਨੂੰ ਭੇਜਦਾਗਾ ਇਹਨੇ ਕਾਫੀ ਮਤਲਬ ਕਿ ਲੁਧਿਆਣਾ ਰੋਡ ਤੇ ਜਾ ਕੇ ਇਥੋਂ ਕੋਟਕਪੂਰਾ ਤੋਂ ਲੱਗੇ ਹੀ ਬੁੱਗੀਪੁਰੇ ਚੁੰਗਤੋਂ ਹੁੰਦੇ ਲੁਧਿਆਣਾ ਰੋਡ ਤੇ ਆ ਕੇ ਫੜੀ ਹੈ ਜੀ ਸਾਢੇ ਪੰਜ ਹੁਣ ਕਿਸ ਤਰ੍ਹਾਂ ਦਾ ਆਸ਼ਵਾਸ਼ਣ ਦਿੱਤਾ ਗਿਆ ਤੁਹਾਨੂੰ ਇਹਨਾਂ ਦੇ ਵੱਲੋਂ ਇੱਕ ਤਾਂ ਪਰਚਾ ਦਰਜ ਦਾ ਦੱਸਿਆ ਗਿਆ ਇੱਕ 307 ਜੋ ਮੁਲਾਜ਼ਮਾਂ ਦੇ ਉੱਤੇ ਇਹਨਾਂ ਦਾ ਜਾਨਲੇਵਾ ਹਮਲਾ ਕੀਤਾ ਗਿਆ 307 ਨਾਲ ਲਗਵਾਉਂਦਾ ਆ ਕਿਹਾ ਗਿਆ ਤੇ ਅਸੀਂ ਡਰਾਈਵਰ ਤੋਂ ਪੁੱਛਗਿੱਛ ਕੀਤੀ ਆ ਇੱਕ ਬੰਦਾ ਅਸੀਂ ਕਾਬੂ ਕੀਤਾ ਜਿਹੜਾ ਡਰਾਈਵਰ ਆ ਇਹ ਰਾਮਪੁਰੇ ਤੋਂ ਗੋਵਾਂ ਲੱਦ ਕੇ ਲਿਆ ਕੋਟਕਪੂਰਾ ਸਾਈਡ ਰਾਈ ਤੇ ਇਹਨੂੰ ਅਸੀਂ ਮਹਿਣਾ ਕੋਲੋਂ ਗ੍ਰਿਫਤਾਰ ਕੀਤਾ ਇਹ ਦੀਨਾਨਗਰ ਅੱਗੇ ਲਿਜਾ ਰਿਆ ਸੀ ਗਊਆ ਇਹਦੇ ਬਾਰੇ ਅਸੀਂ ਅਜੇ ਪੁੱਛਗਿੱਛ ਕਰ ਰਹੇ ਹਾਂ ਕਿ ਕਿਸ ਮਕਸਦ ਆਸਤੇ ਲਿਜਾ ਰਿਆ ਸੀ ਕਿੰਨੀਆਂ ਇਹਦੀ ਪਤਾ ਲੱਗਿਆ ਕਿ ਪੁਲਿਸ ਨੂੰ ਵੀ ਗੱਡੀ ਮਗਰ ਲਾਉਣੀ ਪਈ ਨਾਲ ਗਊ ਭਗਤ ਵੀ ਸੀਗੇ ਕਾਫੀ ਪਿੱਛਾ ਹਾਂਜੀ ਇਹਨਾਂ ਦੇ ਗੱਡੀਆਂ ਦਾ ਅਸੀਂ ਪਿੱਛਾ ਕੀਤਾ ਇਹਨਾਂ ਨੇ ਫੇਟ ਮਾਰੀ ਹੈ ਮਲਾਜਮਾਂ ਦੇ ਸਾਡੇ ਦੋ ਮਲਾਜਮ ਜਿਹੜੇ ਜ਼ਖਮੀ ਹੋਏ ਆ ਕਿੰਨੀਆਂ ਗਊਆਂ ਵਿੱਚ ਦੇ 10 ਗਊਆਂ ਵਿੱਚ ਲੁੱਟੀਆਂ ਹੋਈਆਂ ਇਹਨਾਂ ਨੇ ਜਿਹੜੇ ਮਲਾਜਮਾਂ ਜ਼ਖਮੀ ਆ ਉਹ ਸਰ ਇਸ ਹਾਲਤ ਦੇ ਵਿੱਚ ਉਹ ਠੀਕ ਆ ਹਾਲਤ ਉਹ ਦੀ ਸਿਵਲ ਹਸਪਤਲ ਦਾਖਲ ਕਰਾਇਆ ਉਹਨੂੰ ਅਸੀਂ ਦਵਾਈ ਇਸ ਤਰ੍ਹਾਂ ਦੀ ਕਾਰਵਾਈ ਸਾਰੇ ਨਾਲ ਕੀਤੀ ਹੈ। ਇਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰ ਰਹੇ ਹਾਂ ਕਿਉਂਕਿ ਜਿਹੜੀਆਂ ਹੈਗੀਆਂ ਮਤਲਬ ਕੱਟਣ ਵਾਸਤੇ ਲੈ ਜਾ ਰਹੇ ਸੀ ਬੁੱਤਰਖਾਨੇ ਵਾਸਤੇ ਉਹ ਅਸੀਂ ਫਰਦਰ ਪੁੱਛਗਿੱਛ ਕਰਕੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ ਅਗੇ ਇਹਨਾਂ ਤੇ। ਕਿੰਨਿਆਂ ਨੇ ਗ੍ਰਿਫਤਾਰ ਕੀਤੇ ਕੀਤੇ ਨੇ? ਇੱਕ ਬੰਦਾ ਅਸੀਂ ਗ੍ਰਿਫਤਾਰ ਕੀਤਾ ਜਿਹੜਾ ਡਰਾਈਵਰ ਆ ਗੱਡੀ ਦਾ। ਪਰ ਕਿੰਨੀਆਂ ਗਵਾਂ ਸੀਗੀਆਂ ਟੋਟਲ? ਇਹ 10 ਗਵਾਂ ਵਿੱਚ ਲੱਦੀਆਂ ਹੋਈਆਂ ਇਹਨਾਂ ਨੇ।